ਤਰਨ ਤਾਰਨ ਦੇ ਇਸ ਪਿੰਡ ਦੀ ਧਰਤੀ ਤੇ ਨਿੱਕੇ ਨਿੱਕੇ ਬੱਚੇ ਮਿੱਟੀ ਨਾਲ ਖੇਡਣ ਦੀ ਥਾਂ ਕਬੱਡੀ ਦੇ ਦਾਅ ਪੇਚ ਸਿੱਖਦੇ ਨਜ਼ਰ ਪਏ ਤਾਂ ਸੱਚੀ ਮਨ ਖੁਸ਼ ਹੋ ਗਿਆ। ਇਹਨਾਂ ਦੇ ਮਨਾਂ ਵਿੱਚ ਜਿੱਤ ਦੀ ਲਾਲਸਾ ਤੇ ਹੌਸਲਾ ਬਜ਼ੁਰਗਾਂ ਵਰਗਾ ਲੱਗਦਾ ਸੀ। ਇਹਨਾਂ ਨੂੰ ਸਿਖਾਈ ਜਾ ਰਹੀ ਇਹ ਮਿਹਨਤ, ਦਿਸ਼ਾ ਅਤੇ ਡਰ ਤੋਂ ਉੱਪਰ ਉੱਠਣ ਦੀ ਕਲਾ ਜੋ ਕਾਬਲੇ ਤਾਰੀਫ ਹੈ। ਆਪਣੇ ਪਿੰਡ ਅਤੇ ਮਾਪਿਆਂ ਦਾ ਨਾਮ ਵੀ ਰੋਸ਼ਨ ਕਰ ਚੁੱਕੇ ਹਨ ਅਤੇ ਲਗਾਤਾਰ ਕਈ ਟੂਰਨਾਮੈਂਟ ਵਿੱਚ ਇਹ ਟਰੋਫੀਆਂ ਜਿੱਤ ਚੁੱਕੇ ਹਨ। ਉੱਥੇ ਹੀ ਇਸ ਗਰਾਊਂਡ ਨੂੰ ਦੇਖ ਕੇ ਲੱਗਦਾ ਹੈ ਜਿਵੇਂ ਸਵਰਗ ਥੱਲੇ ਉਤਰ ਆਇਆ ਹੋਵੇ, ਜਿੱਥੇ ਹਰ ਪਸੀਨਾ ਮਿਹਨਤ ਦੀ ਕਹਾਣੀ ਦੱਸਦਾ ਹੈ ਤੇ ਹਰ ਜਿੱਤ ਭਵਿੱਖ ਦੀ ਨਵੀਂ ਰਾਹ ਬਣਾਉਂਦੀ ਹੈ।
ਲੈ ਵੀ ਮਿੱਤਰਾ।
ਇਹ ਸਿਰਫ ਖੇਡ ਨਹੀਂ, ਇਹ ਤਾਂ ਨਵੀਂ ਪੀੜ੍ਹੀ ਨੂੰ ਮਜ਼ਬੂਤ, ਨਿਰਭੈ ਤੇ ਸੂਰਮਿਆਂ ਵਰਗਾ ਬਣਾਉਣ ਦੀ ਯਾਤਰਾ ਹੈ। ਆਓ ਤੁਹਾਨੂੰ ਵਿਖਾਉਣੇ ਹਾਂ ਇੱਕ ਵਿਸ਼ੇਸ਼ ਰਿਪੋਰਟ, ਜਿੱਥੇ ਬੱਚਿਆਂ ਦੇ ਨਾਲ ਨਾਲ।
ਹਾਂਜੀ ਸਰ, ਕੀ ਨਾਮ ਹੈ?
ਮਨਜੀਤ ਸਿੰਘ ਜੀ।
ਇਹ ਜੇ ਦੇਖਿਆ ਜਾਵੇ ਤੁਸੀਂ ਛੋਟੇ ਛੋਟੇ ਬੱਚੇ ਜਿਵੇਂ ਤਿਆਰ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ?
ਬੱਚਿਆਂ ਨੂੰ ਭਾਈ ਇਹੋ ਹੀ ਆਪਾਂ ਕਹਿਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਆਪਣੇ ਪਿੰਡ ਦੇ ਜਿੰਨੇ ਬੱਚੇ ਆ ਵੀ ਚਲੋ ਇੱਥੇ ਆਇਆ ਕਰਨ, ਮਿਹਨਤ ਲਾਉਣ ਆਇਆ ਕਰਨ। ਆਪਾਂ ਨੂੰ ਤਾਂ ਘਰੋਂ ਇਹੋ ਖੁੱਲ੍ਹ ਵਾ ਵੀ ਬੱਚਿਆਂ ਨੂੰ ਮਿਹਨਤ ਲਵਾਓ, ਖੁਰਾਕ ਦਿਓ, ਠੀਕ ਹੈ ਜੀ। ਜਦੋਂ ਇਹ ਮੇਨ ਗੱਲ ਇਹਨਾਂ ਦੇ ਮਾਂ ਪਿਓ ਦੀ ਇਹ ਆ ਵੀ ਜਦੋਂ ਇਹ ਸਕੂਲੋਂ ਆਉਂਦੇ ਆ ਤੇ ਉਹ ਆ ਕੇ ਸਾਨੂੰ ਇਹੋ ਗੱਲ ਕਹਿੰਦੇ ਆ ਵੀ ਇਹਨਾਂ ਦੇ ਮੋਬਾਈਲ ਛੁੱਟ ਗਏ ਆ, ਇਹ ਤੁਹਾਨੂੰ ਇਹ ਡਰਦੇ ਆ। ਚਲੋ ਭਾਵੇਂ ਡਰਦੇ ਜਿੱਦਾਂ ਮਰਜ਼ੀ ਆ, ਮਿਹਨਤ ਲਾਉਂਦੇ, ਠੀਕ ਹੈ ਜੀ। ਇਹਨਾਂ ਨੇ ਦੋ ਢਾਈ ਵਜੇ ਸਕੂਲ ਆਉਣਾ ਵਾ, ਆ ਕੇ ਰੋਟੀ ਪਾਣੀ ਖਾ ਕੇ ਆਪਦਾ ਤੇ ਸਿੱਧਾ ਨਾ ਗਰਾਊਂਡ 'ਚ ਆ ਜਾਣਾ। ਤੇ ਬਾਕੀ ਆਪਾਂ ਪਿੰਡ ਵਾਲਿਆਂ ਨੂੰ ਤੇ ਇਹੋ ਅਪੀਲ ਕਰਾਂਗੇ, ਬੇਨਤੀ ਹੱਥ ਜੋੜ ਕੇ ਵੀ ਆਪਦੇ ਬੱਚੇ ਸਾਰੇ ਘਰੋਂ ਘਰੀ ਜਿੰਨੇ ਵੀ ਵਿਹਲੇ ਬੈਠੇ ਆ, ਜਿਹੜੇ ਸਾਈਕਲਾਂ ਚਲਾਈ ਜਾਂਦੇ, ਮੋੜਾਂ 'ਤੇ ਖਲੋਤੇ, ਉਹਨਾਂ ਨੂੰ ਇੱਥੇ ਗਰਾਊਂਡ 'ਚ ਭੇਜੋ, ਠੀਕ ਹੈ ਜੀ। ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਦੱਸੀ ਆ ਵੀ ਕੋਈ ਸਪੋਰਟਸ 'ਚ ਹੋ ਜਾਊਗਾ, ਕੋਈ ਆਰਮੀ 'ਚ ਹੋ ਜਾਊਗਾ, ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਸਾਰਿਆਂ ਨੂੰ ਕਬੱਡੀ ਖਿਡਾਉਣੀ ਆ। ਵੱਖੋ ਵੱਖ ਹਰ ਕੋਈ ਚੀਜ਼ ਹੁੰਦੀ ਆ, ਕੋਈ ਫੌਜ 'ਚ ਹੋ ਗਿਆ, ਕੋਈ ਪੁਲਿਸ 'ਚ ਹੋ ਗਿਆ, ਕੋਈ ਚਲੋ ਜਿੱਦਾਂ ਵੀ ਜਿਹਦੇ ਕਰਮ ਵਾ, ਜਿਹਦੀ ਕਿਸਮਤ ਵਾ। ਹਾਂਜੀ,
ਕਿੰਨਾ ਕੁ ਸਮਾਂ ਹੋ ਗਿਆ ਵੀਰ ਜੀ ਤੱਕ
ਇਹ ਭਾਈ ਆਪਾਂ ਨੂੰ ਦੋ ਸਾਲ ਹੋ ਗਏ।
ਤੇ ਕਿਵੇਂ ਦਾ ਫਿਰ ਸਹਿਯੋਗ ਮਿਲ ਰਿਹਾ?
ਬਹੁਤ ਵਧੀਆ ਜੀ। ਪਿੰਡ ਵਾਲਿਆਂ ਨੂੰ ਅਪੀਲ ਵਾ ਵੀ ਪਿੰਡ ਵਾਲੇ ਆਪਣਾ ਸਾਥ ਦੇਣ ਤੇ ਬਾਕੀ ਐਨ ਆਰ ਆਈ ਵੀਰ ਬਹੁਤ ਸਾਥ ਦਿੰਦੇ ਆ। ਚਲੋ ਬਾਕੀ ਆ ਸਾਡਾ ਕੋਸ਼ਿਸ਼ ਇਹ ਹੁੰਦੀ ਆ ਵੀ ਅਸੀਂ ਇੰਸਟਾਗ੍ਰਾਮ ਦਾ ਪੇਜ ਬਣਾਇਆ ਫਿਟਨੈਸ kabaddi academy ਖਾਰਾ, ਉਹਦੇ ਉੱਤੇ ਸਾਨੂੰ ਕੋਈ ਵੀ ਚੀਜ਼ ਚਾਹੀਦੀ ਆ ਗਰਾਊਂਡ ਦੇ ਵਿੱਚ, ਅਸੀਂ ਉੱਥੇ ਉਹਦੀ ਸਟੋਰੀ ਪਾ ਦੇਣੀ ਆ। ਕੋਈ ਨਾ ਕੋਈ ਸੱਜਣ ਦਾਨੀ ਵੀਰ ਆਪੇ ਕੋਈ ਨਾ ਕੋਈ ਹਾਜ਼ਰ ਹੋ ਜਾਂਦਾ, ਫੋਨ ਲਾ ਦਿੰਦਾ ਆ। ਪਿੱਛੇ ਜੇ ਅਸੀਂ ਮਿੱਟੀ ਪਾਉਣੀ ਸੀ ਗਰਾਊਂਡ 'ਚ, ਤੇ ਅਸੀਂ ਚਲੋ ਸਟੋਰੀ ਪਾਈ ਸੀ ਤੇ ਪੰਜਾਂ ਸੱਤਾਂ ਮਿੰਟਾਂ ਬਾਅਦ ਇੱਕ ਵੀਰ ਦਾ ਫੋਨ ਆ ਗਿਆ ਸੀ ਅਮਰੀਕਾ ਚੋਂ, ਤੇ ਉਹ ਵੀਰ ਕਹਿੰਦਾ ਮੇਰੇ ਵੱਲੋਂ ਇਹ ਸੇਵਾ ਲੈ ਲਓ, ਤੇ ਉਹਨਾਂ ਨੇ ਸੇਵਾ ਕੀਤੀ ਮਿੱਟੀ ਦੀ।
ਜਿਵੇਂ ਹੁਣ ਵੇਖੋ, ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਬਹੁਤ ਨੇ।
ਹਾਂਜੀ,
ਇੱਕ ਆਪਣਾ ਮੋਬਾਈਲ ਨੰਬਰ ਬੋਲ ਦਿਓ ਅਗਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ, ਜਿਵੇਂ ਤੁਸੀਂ ਬੱਚਿਆਂ ਦੀ ਮਦਦ ਕਰ ਰਹੇ ਹੋ।
ਕੋਈ ਗੱਲ ਨਹੀਂ। Double seven four triple zero five nine two one.
ਅਸਲ 'ਚ ਲੋੜ ਵੀਰ ਜੀ ਕੀ ਹੈ ਤੁਹਾਨੂੰ ਮੇਨ?
ਲੋੜ ਭਾਈ ਆਪਾਂ ਨੂੰ ਮੇਨ ਇੱਕ ਤੇ ਆਪਣਾ ਸਟੇਡੀਅਮ ਦੀ ਲੋੜ ਆਪਾਂ ਨੂੰ ਮੇਨ, ਦੂਜੀ ਆਪਾਂ ਨੂੰ ਬੱਚਿਆਂ ਲਈ ਜਿੰਮ ਦੀ ਲੋੜ ਆ, ਠੀਕ ਆ ਜੀ। ਤੇ ਬਾਕੀ ਆਪਾਂ ਨੂੰ ਆਪਾਂ ਘਰੋਂ ਵੀ ਨਹੀਂ ਇੰਨੀ ਖੁਰਾਕ ਦੇ ਸਕਦੇ, ਇਹ ਤੇ ਸੰਯੋਗ ਨਾਲ ਆ ਭਾਜੀ, ਕੋਈ ਐਨ ਆਰ ਆਈ ਵੀਰ ਸੰਯੋਗ ਕਰ ਰਹੇ, ਕੋਈ ਪਿੰਡ ਚੋਂ ਸੰਯੋਗ ਕਰੇ, ਹਨਾ। ਸੰਯੋਗ ਸਾਰਿਆਂ ਦਾ ਹੋਊਗਾ ਤੇ ਚਲੋ ਮੋਢੀ ਆ ਬੱਚੇ, ਚਲੋ ਤਗੜੇ ਹੋ ਜਾਣਗੇ, ਹਨਾ, ਨਸ਼ਿਆਂ ਪੱਤਿਆਂ ਤੋਂ ਦੂਰ ਰਹਿਣਗੇ ਤੇ ਜਿਹੜਾ ਮੋਬਾਇਲ ਦੀ ਗੰਦਗੀ ਆ, ਬਿਮਾਰੀ ਲੱਗੀ ਜਿਹੜੀ ਮੋਬਾਈਲਾਂ ਦੀ ਬੱਚਿਆਂ ਨੂੰ, ਇਹ ਤੋਂ ਛੁਟਕਾਰਾ ਮਿਲ ਜੂਗਾ। ਹਾਂਜੀ।
ਹਾਂਜੀ ਸਰ, ਕੀ ਨਾਮ?
ਹਰਜੀਤ ਸਿੰਘ।
ਵੀਰ ਜੀ, ਕਿੰਨਾ ਕੁ ਸਮਾਂ ਹੋ ਗਿਆ ਇੱਦਾਂ ਬੱਚਿਆਂ ਨੂੰ ਤਿਆਰ ਕਰਦੇ?
ਇਹ ਭਾਜੀ ਦੋ ਸਾਲ ਦੇ ਕਰੀਬ ਹੋ ਗਏ।
ਕਿਵੇਂ ਦਾ ਰਿਸਪਾਂਸ ਮਿਲ ਰਿਹਾ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਬੱਚਿਆਂ ਨੂੰ ਤੇ ਅਤੇ ਬਾਕੀ ਬੱਚਿਆਂ ਦੇ ਮਾਂ ਪਿਓ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਿਆ ਜਾਵੇ, ਕਿਉਂ ਇਹ ਨਿਰਾ ਸਰਕਾਰਾਂ ਦਾ ਵੀ ਨਹੀਂ ਕੰਮ ਕੀ।
ਹਾਂਜੀ ਬਾਬਾ ਜੀ, ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਗਟ ਸਿੰਘ ਚੋਹਲਾ ਸਾਹਿਬ।
ਬਾਬਾ ਜੀ, ਹੁਣ ਜਿਵੇਂ ਤੁਸੀਂ ਇਸ ਸਟੇਡੀਅਮ ਵਿੱਚ ਪਹੁੰਚੇ ਹੋ ਤੇ ਕਿਵੇਂ ਲੱਗਾ ਤੁਹਾਨੂੰ ਬੱਚਿਆਂ ਨੂੰ ਦੇਖ ਕੇ?
ਬਹੁਤ ਵਧੀਆ ਉਪਰਾਲਾ ਜੀ ਇਹ ਜੋ ਨੌਜਵਾਨਾਂ ਵੱਲੋਂ ਜੋ ਮਹਾਂਪੁਰਸ਼ਾਂ ਦੇ ਨਾਂ 'ਤੇ ਸੰਤ ਬਾਬਾ ਦਾਨ ਸਿੰਘ ਜੀ ਫਿਟਨੈਸ ਨਾਲ ਰੱਖਿਆ ਵਾ ਅਕੈਡਮੀ, ਸੋ ਬਹੁਤ ਵਧੀਆ ਉਪਰਾਲਾ ਵਾ। ਸੋ ਬੱਚਿਆਂ ਨੂੰ ਵੀ ਸਾਰੀਆਂ ਸੁੱਖ ਸਹੂਲਤਾਂ ਇਹਨਾਂ ਵੱਲੋਂ ਦਿੱਤੀਆਂ ਜਾਂਦੀਆਂ ਵਾ, ਜੋ ਵੀ ਖਾਣ ਪੀਣ ਦਾ ਸਾਰਾ ਸਮਾਨ ਦਿੱਤਾ ਜਾਂਦਾ, ਜੋ ਲੀੜਾ ਕੱਪੜਾ ਵਾ ਜਿਹੜਾ ਕਿ ਲੋੜਵੰਦ ਆ ਉਹਨੂੰ ਹਰ ਤਰ੍ਹਾਂ ਦਾ ਜੋ ਪ੍ਰਬੰਧਕ ਆ ਉਹਨਾਂ ਵੱਲੋਂ ਸਹਿਯੋਗ ਦਿੱਤਾ ਜਾਂਦਾ ਵਾ। ਜੋ ਵੀ ਸੁੱਖ ਸਹੂਲਤ ਵਾ ਵੱਧ ਤੋਂ ਵੱਧ ਆਪਾਂ ਇਹਨਾਂ ਨੂੰ ਵਹਿੰਦੇ ਰਹੀਦਾ ਵਾ, ਇੰਸਟਾ 'ਤੇ ਵੀ ਬਹੁਤ ਜ਼ਿਆਦਾ ਹੈਲਪ ਕਰਦੇ ਆ। ਬਾਕੀ ਖਾਰੇ ਨਗਰ ਦੇ ਜੋ ਐਨ ਆਰ ਆਈ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ, ਉਹਨਾਂ ਦਾ ਬਹੁਤ ਇਹਨਾਂ ਨੇ ਸਹਿਯੋਗਾਂ ਨਾਲ, ਜਿਸ ਤਰ੍ਹਾਂ ਆਪ ਵੀ ਭਾਈ ਮਨਜੀਤ ਸਿੰਘ ਜੀ ਹੁਣਾਂ ਨਾਲ ਦੇ ਸਾਥੀਆਂ ਨੇ ਦੱਸਿਆ ਵਾ ਕਿ ਐਨ ਆਰ ਆਈ ਸਾਨੂੰ ਬਹੁਤ ਸਾਥ ਦਿੰਦੇ ਆ। ਸੋ ਚੰਗੇ ਕੰਮ ਵਾਸਤੇ ਸਾਰਿਆਂ ਨੂੰ ਸਾਂਝੇ ਤੌਰ 'ਤੇ ਉਪਰਾਲਾ ਕਰਨਾ ਚਾਹੀਦਾ ਵਾ, ਨਾਲੇ ਪਿੰਡ ਦਾ ਇਲਾਕੇ ਦਾ ਇਹ ਨਾਂ ਹੁੰਦਾ ਵਾ ਅਤੇ ਸਾਂਝਾ ਕੰਮ ਕਰਨ ਦੇ ਨਾਲ ਬਹੁਤ ਵਧੀਆ ਗੱਲ ਹੁੰਦੀ ਆ। ਪਰ ਚੰਗੇ ਕੰਮ ਲਈ ਜਿਹੜਾ ਸਾਥ ਜਿਹੜਾ ਵਾ ਛੇਤੀ ਘੱਟ ਮਿਲਦਾ ਵਾ, ਜਿੰਨੇ ਚਿਰ ਨੂੰ ਮਿਲਦਾ ਵਾ ਕਈ ਵਾਰ ਲੇਟ ਹੋ ਜਾਂਦਾ ਵਾ। ਸੋ ਗੁਰੂ ਮਹਾਰਾਜ ਕਿਰਪਾ ਕਰੇ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ, ਚੰਗੀ ਮਿਹਨਤ ਕਰਾਉਂਦੇ ਆ, ਚੰਗੀ ਖੁਰਾਕ ਦਿੰਦੇ ਆ ਅਤੇ ਬਹੁਤ ਵਧੀਆ।
ਬਾਬਾ ਜੀ, ਜਿਵੇਂ ਦੇਖੋ ਪਿਛਲੀ ਸਰਕਾਰਾਂ ਵੱਲੋਂ ਕਾਫੀ ਨੌਜਵਾਨਾਂ ਦੀ ਮਦਦ ਕੀਤੀ ਜਾਂਦੀ, ਜਿਵੇਂ ਜਿੰਮ ਵੀ ਦਿੱਤੇ ਜਾਂਦੇ ਸੀ, ਇਸ ਵਾਰ ਤੁਹਾਨੂੰ ਲੱਗਦਾ ਨਹੀਂ ਕਿ ਕੁਛ ਕਮੀ ਹੈ?
ਇਸ ਤਰ੍ਹਾਂ ਵੀ ਕਈਆਂ ਥਾਵਾਂ ਤੱਕ ਜਿਹੜੀਆਂ ਨਾ ਸੁੱਖ ਸਹੂਲਤ ਪਹੁੰਚਦੀ ਨਹੀਂ ਜੀ, ਰਹਿ ਜਾਂਦੀ ਆ ਜੀ, ਕਿਉਂਕਿ ਰਾਜਨੀਤੀ ਦਾ ਵੀ ਕਈ ਵਾਰ ਕਈ ਸ਼ੈਂ ਜਿਹੜੀਆਂ ਨਾ ਜੀ ਇਹ ਰਾਜਨੀਤੀ ਦੀ ਭੇਟ ਚੜ੍ਹ ਜਾਂਦੀਆਂ ਵਾ, ਉਸ ਗੱਲ ਦਾ ਵੀ ਕਈ ਵਾਰ ਫਰਕ ਪੈ ਜਾਂਦਾ ਵਾ। ਬਾਕੀ ਜੋ ਸਰਕਾਰ ਦੇ ਕੋਲੋਂ ਮੰਗ ਕਰਨ ਹੋ ਸਕਦਾ ਉਹ ਸਾਰੀ ਸੁੱਖ ਸਹੂਲਤ ਜਿਹੜੀ ਆ ਮੰਤਰੀ ਸਾਹਿਬ ਜੀ ਚੰਗੇ ਆ, ਲਾਲਜੀਤ ਸਿੰਘ ਜੀ ਭੁੱਲਰ ਬਹੁਤ ਵਧੀਆ ਇਨਸਾਨ ਵਾ।
ਬੋਲੇ ਸੋ ਨਿਹਾਲ।
ਅਭੀ ਜੋਤ।